30 ਤਰੀਕ ਨੂੰ 30 ਅਗਸਤ ਨੂੰ ਇੱਕ ਮੋਟਰਸਾਈਕਲ ਤਰਸੀਮ ਸਿੰਘ ਨਾਮ ਦਾ ਵਿਅਕਤੀ ਸੀਗਾ ਉਹਦੇ ਕੋਲੋਂ ਉਹਦਾ ਮੋਟਰਸਾਈਕਲ ਤੇ ਨਾਲ ਮੋਬਾਈਲ ਫੋਨ ਖੋ ਕੇ ਲੈ ਗਏ ਸੀਗੇ ਉਹਦੀ ਅਸੀਂ ਕੇਸ ਰਿਜਿਸਟਰ ਕਰਕੇ ਇਨਵੈਸਟੀਗੇਸ਼ਨ ਚੱਲ ਰਹੀ ਸੀ ਉਸ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਪੀ ਇਹ ਜਿਹੜੇ ਚਾਰ ਬੰਦਿਆਂ ਨੇ ਖੋਹ ਕੀਤੀ ਸੀ ਜਿਹਦੇ ਵਿੱਚੋਂ ਕਿ ਅਸੀਂ ਚਾਰਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਇੱਕ ਮਨਪ੍ਰੀਤ ਬੰਨੂ ਸਾਨੂੰ ਬਲਵਿੰਦਰ ਸਿੰਘ ਵਾਸੀ ਜੰਗਲਾ ਅਤੇ ਇੱਕ ਦਸਪ੍ਰੀਤ ਰੈਜਿਡੈਂਟ ਆਫ ਬੋੜੇਵਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਮੋਟਰਸਾਈਕਲ ਜਿਹਦੇ ਖੋ ਕਰਨ ਆਏ ਸੀਗੇ ਉਹ ਮੋਟਰਸਾਈਕਲ ਅਸੀਂ ਬਰਾਮਦ ਕਰ ਲਿਆ ਇਸ ਤੋਂ ਇਲਾਵਾ ਇਸੇ ਗ੍ਰਉ ਨੇ ਇੱਕ ਜਿਹੜਾ ਜੱਜਿਆਣੀ ਪਿੰਡ ਪੈਂਦਾ ਮਜੀਠੇ ਦੇ ਵਿੱਚ 5 ਤਰੀਕ ਨੂੰ 5 ਨੌ ਨੂੰ ਜਿਹੜਾ ਇੱਕ ਲੇਡੀਜ਼ ਸੀਗੀ ਉੱਥੇ ਉਹਦੇ ਕੋਲੋਂ ਇੱਕ ਮੋਪੇਡ ਜਿਹੜੀ ਇਹਨਾਂ ਨੇ ਖੋਈ ਉਹ ਮੋਬਿਲ ਜਿਹੜੀ ਹੈ ਉਹ ਵੀ ਅਸੀਂ ਇੱਥੇ ਬਰਾਮਦ ਕਰ ਲਈ ਹੈ ਮੋਬਿਲ ਵੀਰਾਂ ਕੋਲੋਂ ਇਸੇ ਦੌਰਾਨ ਹੀ 7 ਤਰੀਕ ਨੂੰ 7 9 ਇਸੇ ਮਿਲ ਦੀ 7 ਤਰੀਕ ਨੂੰ ਇੱਕ ਕਲੈਰਕਲਾਂ ਪਿੰਡ ਦੇ ਵਿੱਚ ਪੰਜ ਬੰਦਿਆਂ ਨੇ ਇੱਕ ਬੜਾ ਸੰਸਨੀਕ ਕੇਜ ਜਿਹੜਾ ਕ੍ਰਾਈਮ ਕੀਤਾ ਜਿਹੜਾ ਉਹਨੇ ਆਮਦੋਕੇ ਤੇ ਇੱਕ ਦੁਕਾਨ ਤੇ ਡਾਕਾ ਮਾਰਿਆ ਉਹਦੇ ਵਿੱਚ ਜਿਹੜਾ ਹੈ ਉਹ 1.5 ਲੱਖ ਦੇ ਕਰੀਬ ਪੈਸੇ ਐਂਡ ਮੋਬਾਈਲ ਫੋਨ ਪਾਣੀ ਮੋਬਾਈਲ ਫੋਨ ਜਿਹੜੇ ਉੱਥੇ ਦੁਕਾਨ ਤੇ ਕਸਟਮਰ ਬੈਠੇ ਸੀ ਉਹ ਤੇ ਨਾਲ ਮਾਲਕ ਜਿਹੜੇ ਉੱਥੇ ਦੁਕਾਨ ਦੇ ਓਨਰ ਉਹਦੇ ਫੋਨ ਤੇ ਨਾਲ ਜਿਹੜਾ ਵਾ ਇੱਕ ਲੈਪਟਾਪ ਜਿਹੜਾ ਉਹ ਖੋ ਕੇ ਲਾਗੇ ਇਹ ਸਾਰੇ ਜੇ ਤੁਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ ਇਹਦੇ ਚ ਅਸੀਂ ਦੋ ਬੰਦੇ ਜਿਹੜੇ ਜਿਹੜੇ ਪਹਿਲੇ ਜਿਹੜੇ ਫੜਨੇ ਜਸਪ੍ਰੀਤ ਸਿੰਘ ਬੋੜਾ ਤੇ ਮਨਪ੍ਰੀਤ ਸਿੰਘ ਮੰਨੂ ਜਿਹੜਾ ਜੰਗਲੇ ਦਾ ਰਹਿਣ ਵਾਲਾ ਹੈ ਵਿੱਚ ਮਨਪ੍ਰੀਤ ਮੰਨੂ ਜਿਹੜਾ ਵਾ ਇਹ ਤੇ ਆਲਰੇਡੀ ਪਹਿਲੇ ਵੀ ਚਾਰ ਪੰਜ ਪਰਚੀਆਂ ਤੇ ਆਲਰੇਡੀ ਪੁਰਾਣੇ ਜਿਹੜੇ ਦਰਜਾ ਦਰਜਾ ਪਰ ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਫਿਰ ਇਹ ਗੱਲ ਸਾਹ ਇਹ ਨਾਲ ਜਿਹੜਾ ਸਾੜਾ ਹੈ ਇਹ ਜਿਹਨੇ ਤਿੰਨ ਬੰਦੇ ਤਾਂ ਇੱਥੂ ਸੀਗੇ ਇਹ ਸੀਗੇ ਦੋ ਬੰਦੇ ਇਹਨਾਂ ਨੇ ਜਿਹੜੇ ਆ ਉਹ ਅੰਮ੍ਰਿਤਸਰ ਤੋਂ ਬੁਲਾਏ ਸੀ ਉਹ ਇਹਨਾਂ ਪੰਜਾਂ ਜਿਹੜਿਆਂ ਨੇ ਰਲ ਕੇ ਜਿਹੜੀ ਹੈ ਉਹ ਕਲੀਅਰ ਕਰਾ ਲਈ ਜਿਹੜਾ ਡਾਕੇ ਨੂੰ ਇਨਜਾਮ ਦਿੱਤਾ ਅ ਇਸੇ ਦੇ ਇਨਵੈਸਟੀਗੇਸ਼ਨ ਦੌਰਾਨ ਅਸੀਂ ਇੱਕ ਮਨਪ੍ਰੀਤ ਮੰਨੂ ਨੂੰ ਤੇ ਇੱਕ ਜਿਹੜਾ ਅੰਮ੍ਰਿਤਸਰ ਤੋਂ ਪ੍ਰਿੰਸ ਹੈ ਪ੍ਰਿੰਸ ਸਨੋ ਪ੍ਰਗਤ ਸਿੰਘ ਹੈ ਇਹ ਅਸੀਂ ਜਿਹੜੇ ਗ੍ਰਫਤਾਰ ਕਰ ਲਏ ਆ ਤੇ ਇਹਦੇ ਬਾਕੀ ਜਿਹੜੇ ਤਿੰਨ ਰਹਿੰਦੇ ਆ ਉਹ ਵੀ ਅਸੀਂ ਜਲਦੀ ਜਿਹੜਾ ਅਰੈਸਟ ਕਰ ਲਾਂਗੇ ਅ ਫੋਨ ਤਾਂ ਕਿਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਇੱਕ ਜਿਹੜੀ ਐਮੋਪੇਡ ਦੋ ਜਿਹੜੇ ਮੋਬਾਈਲ ਫੋਨ ਇੱਕ ਮੋਬਾਈਲ ਫੋਨ ਜਿਹੜਾ ਇਹਨਾਂ ਨੇ ਉੱਥੇ ਕਲੀਅਰ ਕਲਾਂ ਡਾਕੇ ਦੇ ਦੌਰਾਨ ਖੋਇਆ ਸੀਗਾ ਉਹ ਅਸੀਂ ਬੰਦ ਕਰ ਚੁੱਕੇ ਆ ਸੋ ਬਖਸ਼ਦਾ ਤੁਸੀਂ ਉਸ ਸਤੇ ਐ ਐਨਵੈਸਟੀਗੇਸ਼ਨ ਹਾਂਜੀ ਐਨਵੈਸਟੀਗੇਸ਼ਨ ਵਾਗਰ ਹੋਰ ਕਲਾਸੇ ਵੀ ਹੋ ਸਕਦੀ ਜੀ ਹਾਂ ਜਿਤਨੇ ਪ੍ਰੀਲੀਮਰੀ ਹੈ ਜੈਸੀ ਇਹਨਾਂ ਕੋਲ ਹੋਰ ਪੋਸਟਸ ਕਰ ਰਹੇ ਆ ਤੇ ਹੋਰ ਵੀ ਕਾਫੀ ਜਿਹੜੀਆਂ ਲੁਟਾਂ ਖੋਹਾਂ ਦੀ ਵਾਰਦਾਤਾਂ ਜਿਹੜਾ ਸਾਨੂੰ ਆਸ ਹੈ ਵੀ ਇਹਨਾਂ ਦੇ ਕੋਲ ਸਾਨੂੰ ਫ੍ਰੀ ਸੋਣਗੇ ਸਪੈਸ਼ਲੀ ਜਿਹੜੇ ਬੰਦੇ ਹਜੇ ਨਹੀਂ ਪੜੇ ਗਏ ਉਹ ਇਹਨਾਂ ਨਾਲੋਂ ਜ਼ਿਆਦਾ ਡੈਸਪਰੇਟ ਨੇ ਜਿਹੜੇ ਵੈਪਨਸ ਵੈਪਨਸ ਤੇ ਬਾਕੀ ਲੈਪਟਾਪ ਵਗੈਰਾ ਹੋਰ ਸਮਾਨ ਜਿਹੜਾ ਉਹ ਇਹਦਾ ਵੀ ਪ੍ਰਾਪਤ ਕਰਨਾ ਬਾਕੀ ਆ ਤੇ ਹੋਰ ਵੀ ਜਿਹੜੇ ਕਾਫੀ ਜਿਹੜਾ ਇਹਨਾਂ ਕੋਲੋਂ ਜਿਹੜੇ ਖੁਲਾਸੀ ਹੁੰਦੀ ਆਸ ਹੈ ਸੋ ਜਿਹੜਾ ਮੋਦੀ ਇਹ ਪਹਿਲੇ ਸਾਰੇ ਜਣੇ ਜਿਹੜੇ ਆ ਗਏ ਆ ਇੱਥੇ ਜੰਗਲਾ ਪੁਲ ਪੈਂਦਾ ਹੈ ਸਾਡਾ ਜਿਹੜਾ ਜੰਗਲਾ ਮਹਿਰ ਦਾ ਪੁਲ ਹੈ ਮੇਰੇ ਅੰਮ੍ਰਿਤਸਰ ਤੋਂ ਦੋ ਦੋ ਮੁੰਡੇ ਜਿਹੜੇ ਮੋਟਰਸਾਈਕਲ ਤੇ ਉੱਥੋਂ ਆਏ ਆ ਤੇ ਜਿਹਦੇ ਚ ਇੱਕ ਪ੍ਰਿੰਸੀਪਲ ਹੈ ਦੂਜੇ ਦਾ ਨਾਮ ਨਹੀਂ ਹੈ ਜਿਹਨਾਂ ਡਿਸਕਲੋਸ ਕਰਾਂਗਾ ਇੱਕ ਜਿਹੜਾ ਸੀ ਅरेस्ट ਕਰ ਲਿਆ ਇਹ ਦੋ ਜਣੇ ਉਥੋਂ ਅੰਮ੍ਰਿਤਸਰ ਤੋਂ ਆਏ ਤੇ ਤਿੰਨ ਜਣੇ ਜਿਹੜੇ ਆ ਇੱਕ ਮਨਪ੍ਰੀਤ ਮੰਨੂ ਇੱਕ ਇਹਦਾ ਹੋਰ ਛੋਟਾ ਭਰਾ ਤੇ ਇੱਕ ਇਹਦਾ ਸਾਲਾ ਇਹ ਤਿੰਨੇ ਜਣੇ ਜੰਗਲੇ ਪਿੰਡ ਤੋਂ ਉੱਥੇ ਇਕੱਠੇ ਹੋਏ ਇੱਥੋਂ ਇਕੱਠੇ ਹੋ ਕੇ ਵਾਇਆ ਨਾਸਰ ਕੇ ਨਾਸਰ ਕੇ ਤੂੰ ਜਾ ਕੇ ਇਹਨਾਂ ਨੇ ਤੇ ਨਾਸਰ ਕੇ ਤੋਂ ਕੋਈ ਕਰੀਬ 2-3 ਕਿਲੋਮੀਟਰ ਦੀ ਦੂਰੀ ਉੱਤੇ ਜਿਹੜਾ ਕਲੀਅਰ ਕਲਾ ਪਿੰਡ ਹੈ ਉੱਥੇ ਜਾ ਕੇ ਤੇ ਇਸ ਘਟਨਾ ਨੂੰ ਜਿਹੜਾ ਇਨਜਾਮ ਦਿੱਤਾ ਮੋਟੀਵੇਸ਼ਨ ਦੇ ਪਿੱਛੇ ਇਜ਼ੀ ਮੈਂ ਨਹੀਂ ਹੁੰਦਾ ਜੀ ਸੌਕੇ ਕਿਉਂਕਿ ਸਾਰੇ ਨਸ਼ਾ ਨੁਸ਼ਾ ਕਰਨ ਦਾ ਆਦੀ ਹੈ ਇਹ ਲੱਗੇ ਜਿਹੜਾ ਵੈ ਇਹਦੇ ਵਿੱਚੋਂ ਜਿਹੜਾ ਮੰਤਰੀਤ ਮੰਨੂ ਤੇ ਮੈਂ ਦੂਜਾ ਦਾ ਭਰਾ ਤੇ ਇਹਦਾ ਸਾਲਾ ਜਿਹੜਾ ਉਹ ਹੈਬਿਚੁਅਲ ਜਿਹੜੇ ਨੇ ਨਸ਼ਾ ਕਰਨ ਦੇ ਬਸ ਆਪਣੇ ਨਸ਼ੇ ਵਾਸਤੇ ਪੈਸੇ ਦੀ ਪੂਰਤੀ ਕਰਨ ਲਈ ਜਿਹੜਾ ਇਹਨਾਂ ਨੇ ਇਸ ਘਟਨਾ ਨੂੰ ਜਾਂਚ ਦਿੱਤਾ ਕਿਹੜੇ ਇਹਨਾਂ ਦੇ ਪੈਸੇ ਤੇ ਲੈਪਟਾਪ ਵਗੈਰਾ ਖਰਿਆ ਸੀ ਉਹ ਸਾਰਾ ਜਿਹੜਾ ਵੈ ਉਹ ਸਾਰਾ ਅਮਰਸਰ ਵਾਲਾ ਜਿਹੜਾ ਮੁੰਡਾ ਉਹ ਤੇ ਪਲੱਸ ਨਾਲ ਜਿਹੜਾ ਇਹਦਾ ਸਾਲਾ ਵੈ ਉਹ ਸਾਰਾ ਜਿਹੜਾ ਵੈ ਕਿਉਂਕਿ ਉਹ ਜਿਹੜੇ ਆਪਣੇ ਆਪ ਨੂੰ ਮੇਨ ਸੀਨੀਅਰ ਲੀਡਰ ਸੀ ਇਹਨਾਂ ਦੇ ਗੈਂਗ ਦੇ ਸੀਨੀਅਰ ਮੈਂਬਰ ਸੀਗੇ ਉਹ ਸਾਰੇ ਪੈਸੇ ਤੇ ਬਾਕੀ ਸਾਰਾ ਸਮਾਨ ਜਿਹੜਾ ਉਹਨਾਂ ਕੋਲ ਸੀਗਾ ਇਹਦੇ ਅਸੀਂ ਵਾਰਦਾਤ ਤੋਂ ਦੂਜੇ ਦਿਨ ਨਹੀਂ ਦੂਜੇ ਤੀਜੇ ਦਿਨ ਜਿਹੜਾ ਜਿਹੜਾ ਇਹ ਤੀਜੇ ਚੌਥੇ ਦਿਨ ਜਿਹੜੇ ਅਰੈਸਟ ਕਰ ਲਏ ਪਰ ਜਿੱਦੋਂ ਰਹੀ ਫਿਰਦੇ ਸੀ ਜਦ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿਉਂਕਿ ਸਾਡੀ ਵੀ ਆ ਕੇ ਜ਼ੀਰੋ ਹੀਂ ਆ ਕੇ ਜੰਗਲੇ ਪੈਣ ਤੇ ਸਾਰਾ ਹੋ ਰਿਹਾ ਸੀ ਜੰਗਲੇ ਪੈਣ ਦੇ ਹਲਦ ਵਾਲੇ ਪਰ ਇਹ ਜੰਗਲੇ ਦੇ ਨਾਲ ਹੀ ਕਨੈਕਟਡ ਸੀਗੇ ਜਿਹੜੇ ਮੇਨ ਤਿੰਨ ਬੰਦੇ ਤੇ ਉਹ ਅਸੀਂ ਜਿਹੜੇ ਇੱਕ ਹਿੱਸੇ ਚ ਜਿਹੜਾ ਮਨਪ੍ਰੀਤ ਅਸੀਂ ਕਾਬੂ ਕਰ ਲਿਆ ਬਾਕੀ ਜਿਹੜੇ ਆ ਉਹਨਾਂ ਨੂੰ ਪਤਾ ਲੱਗ ਪਤਾ ਲੱਗ ਗਿਆ ਸੀ ਪੁਲਿਸ ਸਾਡੇ ਪਿੱਛੇ ਇਸ ਕਰਕੇ ਉਹ ਕਿ ਪਿੱਛੇ ਹੋਏ ਆ ਉਹ ਵੀ ਜਲਦੀ ਅਰੈਸਟ ਕਰ ਲਏ ਜਾਣਗੇ ਤੇ ਤਿੰਨ ਵੀ ਜਿਹੜੇ ਕਿ ਕਿੰਨੇ ਮੈਂਬਰ ਕੋਤਰਾਗੇ ਇਹ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਏ ਪੰਜ ਜਣੇ ਨੇ ਜੀ ਤਿੰਨ ਤੇ ਰਿਸ਼ਤੇਦਾਰੀ ਆਪਸ ਦੇ ਵਿੱਚ ਜਿਹੜਾ ਦੂਸਰਾ ਵਾ ਇੱਕ ਅਮਰਸਰ ਵਾਲਾ ਜਿਹੜਾ ਵਾ ਉਹ ਤੇ ਇੱਕ ਇਹਨਾਂ ਦਾ ਇੱਕ ਇਹਦਾ ਜਾ ਮਨਪ੍ਰੀਤ ਮੰਨੂ ਦਾ ਜਿਹੜਾ ਸਾਲਾ ਵਾ ਤੇ ਦੋਨੇ ਜਣੇ ਬਾਹਰ ਦਬਈ ਇਕੱਠੇ ਰਹੇ ਆ ਤੇ ਇੱਕ ਜਿਹੜਾ ਅਸੀਂ ਅੰਮ੍ਰਿਤਸਰ ਦਾ ਖੜਿਆ ਪ੍ਰਿੰਸ ਇਹ ਤੇ ਜਿਹੜਾ ਦੂਸਰਾ ਅੰਮ੍ਰਿਤਸਰ ਵਾਲਾ ਡਵੇਈਆ ਦਾ ਇਹ ਇਹ ਸਾਲੇ ਦਾ ਦੋਸਤ ਜਿਹੜਾ ਉਹ ਆਪਸ ਤੇ ਚ ਨੂਨ ਸੀ